ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ। ਸਾਰੇ ਪੜ੍ਹੋ ਜੀ।
ਵਾਹੋ ਵਾਹੋ ਗੋਬਿੰਦ ਸਿੰਘ, ਵਾਹ ਵਾਹ। ਆਪੇ ਗੁਰ ਚੇਲਾ ਗੋਬਿੰਦ ਸਿੰਘ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ।
ਬਾਜਾਂ ਵਾਲੇ ਗੋਬਿੰਦ ਸਿੰਘ ਜੀ।
ਬਾਜਾਂ ਵਾਲੇ
ਗੋਬਿੰਦ ਸਿੰਘ ਜੀ। ਵਾਹੋ ਵਾਹੋ
ਗੋਬਿੰਦ ਸਿੰਘ,
ਆਪੇ ਗੁਰ ਚੇਲਾ ਗੱਜ ਕੇ ਬੋਲੋ।
ਗੋਬਿੰਦ ਸਿੰਘ।
ਹਾਂ, ਰਾਜਾਨ ਰਾਜ,
ਪਾਨਾਨ ਪਾਨ,
ਓ ਦੇਵਾਨ ਦੇਵ,
ਉਪਮਾ ਮਹਾਨ।
ਰਾਜਾਨ ਰਾਜ,
ਪਾਨਾਨ ਪਾਨ,
ਦੇਵਾਨ ਦੇਵ,
ਉਪਮਾ ਮਹਾਨ।
ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ
ਗੋਬਿੰਦ ਸਿੰਘ।
ਵਾਹੋ ਵਾਹੋ
ਗੋਬਿੰਦ ਸਿੰਘ,
ਆਪੇ ਗੁਰ ਚੇਲਾ
ਗੋਬਿੰਦ ਸਿੰਘ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ।
ਬਾਜਾਂ ਵਾਲੇ ਗੋਬਿੰਦ ਸਿੰਘ ਜੀ।
ਬਾਜਾਂ ਵਾਲੇ।
ਕਲਗੀਆਂ ਵਾਲੇ ਗੋਬਿੰਦ ਸਿੰਘ ਜੀ। ਬਾਜਾਂ ਵਾਲੇ ਗੋਬਿੰਦ ਸਿੰਘ ਜੀ।
ਬਾਜਾਂ ਵਾਲੇ
ਗੋਬਿੰਦ ਸਿੰਘ ਜੀ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ। ਸਾਰੇ ਪੜ੍ਹੋ।
ਵਾਹੋ ਵਾਹੋ ਗੋਬਿੰਦ ਸਿੰਘ,
ਹਾਂ, ਓ ਗੋਬਿੰਦ ਸਿੰਘ।
ਚੇਲਾ
ਸਾਰੇ ਪੜ੍ਹੋ। ਵਾਹੋ ਵਾਹੋ ਓ ਗੋਬਿੰਦ ਸਿੰਘ, ਆਪੇ ਗੁਰ ਚੇਲਾ ਸਾਰੇ ਚੱਕੋ।
ਗੋਬਿੰਦ ਸਿੰਘ।
ਵਾਹ ਵਾਹ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਲੇਲਾ। ਹਰ ਸੱਚੇ
ਤਖਤ ਰਚਾਇਆ ਮੇਲਾ।
ਵਾਹ ਵਾਹ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ।
ਇਹ ਜੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਦਸਤਾਰ ਮੁਕਾਬਲੇ ਅੱਜ ਕਰਾਏ ਜਾ ਰਹੇ ਨੇ, ਬਹੁਤ ਖੁਸ਼ੀ ਦੀ ਗੱਲ ਹੈ ਕਿ ਗੁਰਸਿੱਖ ਪਰਿਵਾਰ ਸਰਦਾਰ ਅਵਤਾਰ ਸਿੰਘ ਪੁੱਤਰ ਸਰਦਾਰ ਤਰਸੇਮ ਸਿੰਘ ਜੀ ਵੱਲੋਂ ਆਪਣੀ ਦਾਦਾ ਦਾਦੀ ਦੀ ਯਾਦ ਵਿੱਚ ਅਵਤਾਰ ਸਿੰਘ ਦਾਦਾ ਸਰਦਾਰ ਸਰਵਣ ਸਿੰਘ ਔਰ ਦਾਦੀ ਬੀਬੀ ਜੋਗਿੰਦਰ ਕੌਰ ਦੀ ਯਾਦ ਦੇ ਵਿੱਚ ਇਹ ਦਸਤਾਰ ਮੁਕਾਬਲੇ ਕਰਾਏ ਨੇ। ਇਹਨਾਂ ਵੱਲੋਂ ਟਰੋਫੀ ਵੀ ਦਿੱਤੀਆਂ ਗਈਆਂ ਨੇ, ਦਸਤਾਰਾਂ ਵੀ ਪੰਜ, ਜਿਹੜਾ ਫਸਟ ਪ੍ਰਾਈਜ਼ ਹੈ ਉਹ ਪੰਜ ਦਸਤਾਰ ਨਾਲ ਟਰੋਫੀ, ਸੈਕੰਡ ਵਾਲੇ ਨੂੰ ਵੀ ਇਸੇ ਤਰ੍ਹਾਂ ਹੀ, ਥਰਡ ਵਾਲੇ ਨੂੰ ਵੀ ਇਸ ਤਰ੍ਹਾਂ ਹੀ। ਔਰ ਬਹੁਤ ਸਾਰੇ ਇਹਨਾਂ ਵੱਲੋਂ ਇਨਾਮ ਹੋਰ ਵੀ ਦਿੱਤੇ ਗਏ ਨੇ। ਕਾਫੀ ਸੰਗਤ ਆਈ ਸੀ, ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਉਹ ਸਾਡਾ ਮਤਲਬ ਇਹ ਹੈ, ਸਾਡੇ ਮੁਹੱਲੇ ਦਾ ਮਤਲਬ ਇਹ ਹੈ ਤਾਂ ਕਿ ਵੱਧ ਤੋਂ ਵੱਧ ਬੱਚੇ ਸਾਡੇ ਦਸਤਾਰਾਂ ਸਜਾਉਣ, ਸਿੱਖੀ ਵਿੱਚ ਆਉਣ। ਇਹ ਵੀ ਬੇਨਤੀ ਕੀਤੀ ਸੀ ਕਿ ਬੱਚੇ ਵੱਧ ਤੋਂ ਵੱਧ ਅੰਮ੍ਰਿਤ ਪਾਨ ਕਰਕੇ ਗੁਰੂ ਵਾਲੇ ਬਣਨ। ਇਹ ਸ਼ਬਦਾਂ ਨਾਲ ਹੀ ਮੈਂ ਇਹਨਾਂ ਨੂੰ ਵਧਾਈ ਦਿੰਦਾ ਹਾਂ। ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਬਹੁਤ ਉਪਰਾਲਾ ਕਰਕੇ ਇਹ ਜੋ ਦਸਤਾਰ ਮੁਕਾਬਲੇ ਕਰਾਏ ਨੇ। ਇਹ ਦੂਸਰਾ, ਪਹਿਲਾਂ ਵੀ ਪਿਛਲੇ ਸਾਲ ਵੀ ਕਰਾਇਆ ਸੀਗਾ ਇਹਨਾਂ ਵੱਲੋਂ ਹੀ, ਅੱਜ ਦੂਸਰਾ ਮੁਕਾਬਲਾ ਇਹ ਕਰਾ ਰਹੇ ਨੇ। ਬਹੁਤ ਵਧਾਈ ਦੇ ਪਾਤਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਬੱਚਿਆਂ ਨੇ ਜਿਹੜਾ ਪਾਰਟੀਸਪੇਟ ਕੀਤਾ ਇਸ ਦਸਤਾਰ ਮੁਕਾਬਲੇ ਦੇ ਵਿੱਚ?
ਘੱਟ ਤੋਂ ਘੱਟ 50 ਬੱਚੇ ਸੀਗੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਹੈ। ਤਕਰੀਬਨ ਸਾਡੇ ਸਾਰਾ ਹੀ ਮੁਹੱਲੇ ਦੇ ਵਿੱਚੋਂ ਬੱਚੇ ਦਸਤਾਰ ਸਜਾ ਕੇ ਬਹੁਤ ਇਹਨਾਂ ਨੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਪੂਰੇ ਨਗਰ ਵਿੱਚੋਂ ਵੀ ਚਾਰ ਪੰਜ ਬੱਚੇ ਹੋਰ ਵੀ ਆਏ ਸੀ। ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਅਗਲੇ ਸਾਲ ਫੇਰ ਇਸੇ ਦਿਨ ਹੀ ਇਹ ਮੁਕਾਬਲੇ ਕਰਾਏ ਜਾਣਗੇ, ਤਾਂ ਕਿ ਗੁਰਸਿੱਖੀ ਨੂੰ ਆਪਾਂ ਪ੍ਰਫੁੱਲਤ ਕਰ ਸਕੀਏ, ਵੱਧ ਤੋਂ ਵੱਧ ਆਪਾਂ ਇਹਦੇ ਨਾਲ ਜੋੜੀਏ ਸਿੱਖਾਂ ਨੂੰ, ਤਾਂ ਕਿ ਆਪਾਂ ਵੱਧ ਤੋਂ ਵੱਧ ਬਾਬੇ ਦਾ ਨਾਮ ਲੈ ਸਕੀਏ, ਕਲਗੀ ਵਾਲੇ ਪਾਤਸ਼ਾਹ ਦਾ ਨਾਮ ਲੈ ਸਕੀਏ, ਕਲਗੀ ਵਾਲੇ ਪਾਤਸ਼ਾਹ ਦਾ ਅੰਮ੍ਰਿਤ ਪਾਨ ਕਰਕੇ ਵੱਧ ਤੋਂ ਵੱਧ ਆਪਾਂ ਸਿੰਘ ਸਜ ਸਕੀਏ।